ਗੁਰੂ ਸਾਹਿਬਾਨਾਂ ਦੀਆਂ ਬਖਸ਼ਿਸ਼ਾਂ ਪ੍ਰਾਪਤ ਕਰ ਸਕੀਏ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ, ਇੱਥੋਂ ਬੜੀਆਂ ਅਸੀਸਾਂ ਨੇ, ਬੜੀਆਂ ਵਡਿਆਈਆਂ ਨੇ। ਪਰ ਸੰਗਤ ਜੀ, ਇੱਕ ਹੋਰ ਮੁੱਖ ਕਾਰਨ ਹੈ ਜਿਸ ਕਰਕੇ ਆਪਾਂ ਇਕਾਗਰ ਹੋਏ ਆ। ਸਾਡਾ ਪੰਜਾਬ ਅੱਜ ਬਰਫ਼ ਦੀ ਡਲੀ ਵਾਂਗੂ ਖੁਰ ਰਿਹਾ ਹੈ। ਇਹਨਾਂ ਸਰਕਾਰਾਂ ਨੇ, ਇਸ ਕਾਂਗਰਸ ਨੇ, ਇਸ ਆਮ ਆਦਮੀ ਨੇ, ਬਾਦਲ ਤੇ ਭਾਜਪਾ ਦੇ ਗੱਠਜੋੜ ਨੇ ਸਾਡੇ ਪੰਜਾਬ ਨੂੰ ਖੋਖਲਾ ਕਰਕੇ ਰੱਖ ਦਿੱਤਾ। ਸੰਗਤ ਜੀ, ਜਿਵੇਂ ਭਾਈ ਦੀਪ ਸਿੱਧੂ ਨੇ ਗੱਲ ਆਖੀ ਸੀ, ਇਹ ਸਾਡੀ ਹੋਂਦ ਦੀ ਲੜਾਈ ਹੈ। ਆਪਣੇ ਕੋਲ ਹੋਰ ਕੋਈ ਹੀਲਾ ਰਹਿ ਨਹੀਂ ਗਿਆ। ਤਾਂ ਬੇਨਤੀ ਹੈ, ਆਪਾਂ ਇੱਕ ਆਖਰੀ ਹੱਲਾ ਮਾਰੀਏ। ਸਾਡੇ ਪੰਜਾਬ ਦੇ ਸੰਘਰਸ਼ੀ ਯੋਧਿਆਂ, ਸਾਡੇ ਮੈਂਬਰ ਪਾਰਲੀਮੈਂਟ ਭਾਈ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਨਾਲ ਜੇਲ੍ਹ ਕੱਟੀ ਕਰਨ ਵਾਲੇ ਸੰਗੀ ਸਾਥੀਆਂ ਦੀ ਅਗਵਾਈ ਵਿੱਚ ਚੱਲਣ ਵਾਲੀ ਵਾਰਿਸ ਪੰਜਾਬ ਦੇ ਅਕਾਲੀ ਦਲ ਵਾਰਿਸ ਪੰਜਾਬ ਦੇ ਪਾਰਟੀ ਦੇ ਮੈਂਬਰ ਬਣੀਏ। ਅੱਜ ਇੱਥੇ ਹਜ਼ਾਰਾਂ ਦਾ ਇਕੱਠ ਦੇਖ ਕੇ ਸੰਗਤ ਜੀ, ਮੈਂ ਬੇਨਤੀ ਕਰਦਾ ਤੇ ਸਟੇਜ ਤੇ ਬੈਠੇ ਹੋਏ ਅਹੁਦੇਦਾਰਾਂ ਤੇ ਆਗੂਆਂ ਨੂੰ ਵੀ ਬੇਨਤੀ ਕਰਦਾ ਕਿ ਅੱਜ ਆਪਾਂ ਇੱਕ ਤਹੱਈਆ ਕਰੀਏ। ਅੱਜ ਆਗੂ ਸਾਹਿਬਾਨ ਇੱਕ ਮਤਾ ਪਾਸ ਕਰਨ ਇੱਥੋਂ ਵੀ ਦੋ ਹਜ਼ਾਰ ਸਤਾਈ ਵਿੱਚ ਸਰਕਾਰ ਬਣੂਗੀ ਅਕਾਲੀ ਦਲ ਵਾਰਿਸ ਪੰਜਾਬ ਦੇ ਦੀ ਤੇ ਪੰਜਾਬ ਦੇ ਮੁੱਖ ਮੰਤਰੀ ਹੋਣਗੇ ਐਮਪੀ ਭਾਈ ਅੰਮ੍ਰਿਤਪਾਲ ਸਿੰਘ।
ਸ੍ਰੀ ਅਕਾਲ।
ਸੰਗਤ ਜੀ, ਅੱਜ ਬੜੀਆਂ ਮੁਸੀਬਤਾਂ ਨੇ ਬੜਾ। ਤੁਸੀਂ ਦੇਖੋ, ਆ ਜਿਹੜੇ ਆਮ ਆਦਮੀ ਪਾਰਟੀ ਵਾਲੇ ਨੇ, ਜਿਹੜਾ ਕੋਈ ਦਿੱਲੀ ਦਾ ਬੰਦਾ ਉਹਨੂੰ ਇੱਥੇ ਪੰਜਾਬ ਫਿੱਟ ਕਰੀ ਜਾਂਦੇ ਨੇ। ਆ ਸਿਸੋਦੀਏ ਤੇ ਕੇਜਰੀਵਾਲ ਦੇ ਨੀਂਹ ਪੱਥਰ ਤੇ ਨਾਂ ਲਿਖੇ ਜਾ ਰਹੇ ਨੇ। ਪੂਰਬ ਦਾ ਬੰਦਾ ਅੱਜ ਭਾਰਾ ਪੈ ਚੁੱਕਿਆ ਪੰਜਾਬ ਦੇ ਉੱਪਰ। ਇੱਥੇ ਪੂਰਬੀਏ ਦਾ ਆਵਾਸ ਹੋ ਰਿਹਾ ਹੈ, ਪੰਜਾਬ ਦਾ ਉਜਾੜਾ ਹੋ ਰਿਹਾ ਹੈ। ਜਿਹੜੀ ਸਾਡੀ ਪੰਜਾਬੀ ਕੌਮ ਹੈ, ਘੱਟ ਗਿਣਤੀ ਹੁੰਦੀ ਜਾ ਰਹੀ ਹੈ ਜੀ ਬੜੀ। ਤੁਸੀਂ ਦੇਖੋ, ਅੱਜ ਇੱਥੇ ਅਫਸਰਸ਼ਾਹੀ ਵਿੱਚ ਪੰਜਾਬ ਦਾ ਬੰਦਾ ਕੋਈ ਨਹੀਂ। ਬੜੇ ਦਿਨ ਉਹ ਕੋਲ ਨੇ ਜਦੋਂ ਇੱਥੇ ਪੰਜਾਬ ਦੇ ਵਿੱਚ ਐਮਐਲਏ, ਐਮਪੀ ਵੀ ਜਿਹੜੇ ਬਾਹਰ ਦੇ ਪੂਰਬੀਏ ਬਣਿਆ ਕਰਨਗੇ। ਭਾਈ ਅੰਮ੍ਰਿਤਪਾਲ ਸਿੰਘ ਨੇ ਕੋਈ ਹਵਾਈ ਗੱਲਾਂ ਨਹੀਂ ਸੀ ਕੀਤੀਆਂ, ਜਿਹੜੀ ਗੱਲ ਕੀਤੀ ਉਹ ਕਹਿ ਕੇ ਦਿਖਾਈ। ਜਿਹੜੇ ਨੌਜਵਾਨ ਪ੍ਰਵਾਸ ਕਰ ਰਹੇ ਨੇ ਇੱਥੋਂ ਪੰਜਾਬ ਦੇ ਵਿੱਚੋਂ, ਉਹਨਾਂ ਨੂੰ ਦੱਸਿਆ, ਨਹੀਂ, ਮੈਂ ਦੁਬਈ ਵਿੱਚ ਆਪਦਾ ਟਰਾਂਸਪੋਰਟ ਦਾ ਕਾਰੋਬਾਰ ਛੱਡ ਕੇ ਪੰਜਾਬ 'ਚ ਆਇਆ, ਤੁਸੀਂ ਵਾਪਸ ਮੁੜੋ। ਨਸ਼ਿਆਂ ਦਾ ਜਿਹੜਾ ਪ੍ਰਕੋਪ ਚੱਲ ਰਿਹਾ ਹੈ, ਕੋਈ ਕਿਤਾਬ 'ਚ ਲਿਖੀਆਂ ਗੱਲਾਂ ਨਹੀਂ ਕੀਤੀਆਂ ਸੰਗਤ ਜੀ, ਇੰਪਲੀਮੈਂਟ ਕਰਕੇ ਦਿਖਾਈਆਂ। ਖਾਲਸਾ ਵਹੀਰ ਚਲਾਈ, ਸਮਾਜਿਕ ਲਹਿਰ ਚਲਾਈ। ਸੰਗਤ ਜੀ, ਜਿਹੜਾ ਅੱਜ ਸਾਡੀ ਐਸੀ